ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਬਲੌਗ 'ਚ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਹਰਿਆਣੇ ਦੇ ਪੰਚਕੂਲੇ ਜ਼ਿਲ੍ਹੇ ਦੇ ਇੱਕ ਪਿੰਡ ਮੋਰਨੀ ਦੇ ਵਿੱਚ, ਜਿਹੜਾ ਚੰਡੀਗੜ੍ਹ ਤੋਂ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਤੇ ਪਹਾੜਾਂ ਦੇ ਵਿੱਚ ਆ। ਮਤਲਬ ਚੰਡੀਗੜ੍ਹ ਤੋਂ ਇੱਥੇ ਆਉਣ ਤੇ ਸਾਨੂੰ ਘੰਟੇ ਸਵਾ ਡੇਢ ਘੰਟੇ ਦਾ ਟਾਈਮ ਲੱਗਿਆ ਆ, ਪਰ ਇੱਥੇ ਆ ਕੇ ਵੈਦਰ ਇੱਕਦਮ ਚੇਂਜ ਹੋ ਗਿਆ। ਚਾਰੇ ਪਾਸੇ ਬੱਦਲ ਨੇ, ਪਹਾੜ ਨੇ ਤੇ ਇੱਥੇ ਇੱਕ ਕਿਲ੍ਹਾ ਬਣਿਆ ਹੋਇਆ ਮੋਰਨੀ ਰਾਣੀ ਦਾ। ਮੋਰਨੀ ਰਾਣੀ ਇੱਥੇ ਕਹਿੰਦੇ ਦੋ ਸੌ ਤੋਂ ਢਾਈ ਸੌ ਸਾਲ ਪਹਿਲਾਂ ਇੱਥੇ ਰਾਜ ਕਰਦੀ ਸੀ। ਇਹ ਉਹਦਾ ਕਿਲ੍ਹਾ ਬਣਿਆ ਹੋਇਆ। ਇਹਨੂੰ ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਇੱਥੋਂ ਦਾ ਤੁਹਾਨੂੰ ਵੈਦਰ ਦਿਖਾਉਂਦੇ ਆ, ਇੱਥੋਂ ਦੇ ਪਹਾੜ ਦਿਖਾਉਂਦੇ ਆ। ਹਾਂਜੀ, ਇਹ ਦੇਖੋ ਉੱਪਰ ਤੋਂ, ਇਹ ਕਾਫੀ ਉਚਾਈ ਦੇ ਉੱਪਰ ਆ। ਕਾਫੀ ਪਹਾੜ ਬਣੇ ਹੋਏ ਨੇ, ਉੱਚੇ ਉੱਚੇ ਪਹਾੜ, ਮਤਲਬ ਚੜ੍ਹਾਈ ਬਹੁਤ ਆ ਇਹਦੀ। ਪਹਾੜ ਬਣੇ ਹੋਏ ਨੇ, ਹਿਮਾਚਲ ਦੀ ਤਰ੍ਹਾਂ ਪਹਾੜਾਂ ਦੇ ਵਿੱਚ ਵਸਿਆ ਹੋਇਆ ਪਿੰਡ ਆ ਇਹ। ਮੋਰਨੀ ਇੱਕ ਪਿੰਡ ਆ, ਹੋਰ ਵੀ ਕਾਫੀ ਸਾਰੇ ਪਿੰਡ ਨੇ ਨੀਅਰ ਬਾਏ। ਪੈਂਦਾ ਇਹ ਹਰਿਆਣੇ ਦੇ ਵਿੱਚ ਆ, ਪਰ ਹਿਮਾਚਲ ਦੀ ਤਰ੍ਹਾਂ ਬਣਿਆ ਹੋਇਆ ਆ ਪੂਰਾ। ਵੈਸੇ ਤਾਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਆ, ਬੱਦਲ ਨੀਚੇ ਉਤਰੇ ਹੋਏ ਆ ਪਹਾੜਾਂ ਦੇ ਉੱਪਰ। ਵੈਦਰ ਕਲਾਈਮੇਟ ਇੱਕਦਮ ਚੇਂਜ ਹੋ ਗਿਆ ਚੰਡੀਗੜ੍ਹ ਤੋਂ ਇੱਥੇ ਆ ਕੇ। ਹੁਣ ਆਪਾਂ ਤੁਹਾਨੂੰ ਉੱਪਰ ਕਿਲੇ ਦੇ ਵਿੱਚ ਅੰਦਰ ਦੀ ਵਿਜ਼ਿਟ ਕਰਵਾਉਣੇ ਆ, ਪੂਰੀ ਵਿਜ਼ਿਟ ਕਰਾਉਣੇ ਆ। ਬਣੇ ਰਹੋ ਮੇਰੇ ਨਾਲ ਮੇਰੇ ਬਲੌਗ ਦੇ ਵਿੱਚ। ਅੱਜ ਫਰੰਟ ਤੋਂ ਕਿਲੇ ਦੀ ਲੁੱਕ ਆ, ਫਰੰਟ ਲੁੱਕ ਇਹਦੀ ਇਦਾਂ ਦੀ ਆ। ਕਿਲਾ ਇਹ ਬਿਲਕੁਲ ਛੋਟਾ ਜਿਹਾ ਆ, ਪਰ ਬਹੁਤ ਸੋਹਣਾ ਬਣਾ ਰੱਖਿਆ ਇਹਨਾਂ ਨੇ। ਠੀਕ ਹੈ, ਇਹ ਪਾਣੀ ਦੇ ਨਾਲ ਹਰੇਵਾਈ ਜੀ ਲੱਗ ਗਈ, ਉਹਦੇ ਕਰਕੇ ਇਦਾਂ ਹੋਇਆ ਪਿਆ। ਇੱਕ ਸਾਈਡ ਤੇ ਮੰਦਿਰ ਬਣਿਆ ਹੋਇਆ, ਬਿਲਕੁਲ ਪਹਾੜ ਦੀ ਬਿਲਕੁਲ ਚੋਟੀ ਦੇ ਉੱਪਰ ਆ। ਸਾਰੇ ਪਾਸੇ ਪਹਾੜ ਦੇ ਬਿਲਕੁਲ ਚੋਟੀ ਦੇ ਉੱਪਰ ਆ ਪਹਾੜ ਦੀ। ਹਾਂਜੀ, ਆਜੋ ਮੇਰੇ ਨਾਲ ਬਣੇ ਰਹੋ ਤੁਸੀਂ, ਦਿਖਾਉਂਦੇ ਆ ਤੁਹਾਨੂੰ ਆਪਾਂ। ਆ ਦੇਖੋ, ਕਾਫੀ ਪੁਰਾਣਾ, ਬਾਰਿਸ਼ ਦੇ ਨਾਲ ਨਾ ਇਹਦੇ ਉੱਪਰ ਕਾਈ ਬਣ ਗਈ ਆ, ਹਰੇਵਾਈ ਜੀ ਲੱਗ ਗਈ ਆ ਸਾਰੀ। ਸ਼ਾਇਦ ਇੱਥੇ ਮੀਂਹ ਜ਼ਿਆਦਾ ਆਉਂਦੇ ਹੋਣਗੇ, ਬਾਰਿਸ਼ਾਂ ਜ਼ਿਆਦਾ ਹੁੰਦੀਆਂ ਹੋਣੀਆਂ। ਦਿਖਾਉਂਦੇ ਆ ਤੁਹਾਨੂੰ ਆਪਾਂ ਅੰਦਰ ਤੋਂ। ਇਹਦਾ ਓਪਨਿੰਗ ਟਾਈਮ ਆ ਜੀ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ।
हाँ, वेरी गुड।
ਹਾਂਜੀ, ਆ ਜਾਈਏ।
हाँ जी।
Thank you so much.
आपके लिए है।
Thank you ਜੀ।
इधर से आओ।
ਹਾਂਜੀ, ਇਹ ਦੇਖੋ ਪਾਰਕ ਬਣਾਇਆ ਹੋਇਆ ਇੱਥੇ ਬਹੁਤ ਸੋਹਣਾ ਦੇਖਣ ਵਾਸਤੇ, ਬੱਚਿਆਂ ਦੇ ਦੇਖਣ ਵਾਸਤੇ ਬਹੁਤ ਸੋਹਣਾ ਪਾਰਕ ਬਣਾਇਆ ਹੋਇਆ ਇੱਥੇ। ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਤੋਂ ਜਾ ਕੇ। ਵੈਸੇ ਤਾਂ ਇਹ ਕਿਲਾ ਕਿਲਾ ਆ, ਪਰ ਇਹ ਛੋਟਾ ਜਿਹਾ ਕਿਲਾ ਆ। ਹਾਂਜੀ, ਤੁਹਾਨੂੰ ਅੱਗੇ ਜਾ ਕੇ ਵਿਜ਼ਿਟ ਕਰਾਉਣੇ ਆ। ਇੱਕ ਛੋਟਾ ਜਿਹਾ ਕਿਲਾ ਆ, ਕਾਫੀ ਪੁਰਾਣਾ ਆ, ਦੋ ਸੌ ਢਾਈ ਸੌ ਸਾਲ ਪੁਰਾਣਾ ਇਹ। ਦਿਖਾਉਂਦੇ ਆ ਤੁਹਾਨੂੰ ਇੱਥੇ ਆਪਾਂ। ਕਾਫੀ ਲੋਕ ਆਏ ਹੋਏ ਨੇ ਇੱਥੇ ਘੁੰਮਣ ਵਾਸਤੇ, ਲੋਕ ਸੈਲਫੀਆਂ ਲੈ ਰਹੇ ਨੇ। ਇਹ ਕਿਲਾ ਬਹੁਤ ਉਚਾਈ ਦੇ ਉੱਪਰ ਪਹਾੜੀ ਤੇ ਬਣਿਆ ਹੋਇਆ। ਆਜੋ ਅੱਗੇ ਜਾ ਕੇ ਦੇਖਦੇ ਆ ਆਪਾਂ। ਮਤਲਬ ਰਾਜੇ ਰਾਜੇ ਜਿਹੜੇ ਸੀਗੇ ਪਹਾੜਾਂ ਤੇ ਜਾ ਕੇ ਜ਼ਰੂਰ ਕਿਲੇ ਬਣਾਉਂਦੇ ਹੁੰਦੇ ਸੀਗੇ ਆਪਦੇ। ਇਹ ਕੀ ਆ? ਆਜੋ ਮਾੜਾ ਜਿਹਾ ਅੰਦਰ ਜਾ ਕੇ ਦੇਖਦੇ ਆ। ਰੂਮ ਬਣਿਆ ਹੋਇਆ ਸ਼ਾਇਦ ਰਾਜੇ ਦਾ। ਹੂੰ, ਅੰਦਰ ਤੋਂ ਦੇਖੋ ਬਹੁਤ ਸੋਹਣਾ ਬਣਿਆ ਹੋਇਆ।
ਇੱਧਰ ਦੇਖੋ ਉੱਪਰ ਤੋਂ ਸ਼ੇਰ, ਸ਼ੇਰ ਆ ਰਿਹਾ ਉੱਪਰ ਤੋਂ। ਬਹੁਤ ਸੋਹਣਾ ਕਿਲ੍ਹਾ ਪੁਰਾਣਾ ਆ, ਪਰ ਇਹਨਾਂ ਨੇ ਆਹ ਚੀਜ਼ਾਂ ਬਣਾ ਕੇ ਵਧੀਆ ਅਟਰੈਕਟਿਵ ਜਿਹਾ ਬਣਾਇਆ ਹੋਇਆ ਦੇਖਣ ਵਾਸਤੇ। ਹੱਥ ਲਗਾਨਾ ਮਨਾ ਹੈ। ਹਾਂਜੀ, ਹੁਣ ਆਪਾਂ ਦੂਜੀ ਸਾਈਡ ਦੇਖਦੇ ਹਾਂ ਜਾ ਕੇ। ਆਜੋ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਵਿੱਚ। ਇਧਰਲੇ ਪਾਸੇ, ਇਧਰਲੇ ਪਾਸੇ ਵੀ ਇੱਕ ਗੇਟ ਜਿਹਾ ਬਣਿਆ ਹੋਇਆ, ਦੇਖਦੇ ਆ ਇਹਦੇ ਅੰਦਰ ਜਾ ਕੇ ਦੇਖਦੇ ਆ ਆਪਾਂ ਕੀ ਹੈ ਇਹਦੇ ਅੰਦਰ। ਉਹ ਦੇਖੋ ਮਧੂਮੱਖੀ ਬਣਾਈ ਹੋਈ ਆ ਉੱਪਰ। ਆਜੋ ਅੰਦਰ ਆਜੋ। ਹਾਂਜੀ, ਅੰਦਰ ਆ ਕੇ ਦੇਖੋ, ਹਰੇਵਾਈ ਲੱਗੀ ਹੋਈ ਹੈ, ਸ਼ਾਇਦ ਪਾਣੀ ਮੀਂਹ ਜ਼ਿਆਦਾ ਆਉਂਦੇ ਹੋਣਗੇ ਸਾਰੀਆਂ ਕੰਧਾਂ ਦੇ ਉੱਪਰ, ਪਰ ਡੈਕੋਰੇਸ਼ਨ ਜੀ ਇਹਨਾਂ ਨੇ ਬਹੁਤ ਸੋਹਣੀ ਕੀਤੀ ਹੋਈ ਆ। ਹਮ। ਹਾਂਜੀ, ਹੁਣ ਆਪਾਂ ਦੂਜੀ ਸਾਈਡ ਤੋਂ ਦੇਖਦੇ ਹਾਂ ਜਾ ਕੇ। ਯਾਰ ਮੂਰਤੀਆਂ ਜੀਆਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ ਇੱਥੇ। ਚਲੋ ਇੱਥੇ ਗਰਮੀ ਵੀ ਨਹੀਂ ਹੈਗੀ, ਇੱਕ ਤਾਂ ਸਭ ਤੋਂ ਵੱਡੀ ਹੈ ਕਿ ਇੱਥੋਂ ਦਾ ਵੈਦਰ ਬਹੁਤ ਸੋਹਣਾ ਆ। ਚੰਡੀਗੜ੍ਹ ਤੋਂ ਅਸੀਂ ਆਏ ਹਾਂ, ਉੱਥੇ ਬਹੁਤ ਜ਼ਿਆਦਾ ਗਰਮੀ ਸੀਗੀ। ਅੱਜ ਬੱਦਲ ਹੋਏ ਪਏ ਸੀ ਪਰ ਹਿਊਮਿਡਿਟੀ ਬਹੁਤ ਹੋਈ ਪਈ ਸੀਗੀ, ਗਰਮੀ ਸੀ, ਪਰ ਇੱਥੇ ਆ ਕੇ ਬਿਲਕੁਲ ਠੰਡਾ ਹੋ ਗਿਆ। ਇੱਧਰਲੀ ਸਾਈਡ ਦੇਖਦੇ ਹਾਂ ਆਪਾਂ। ਨਹੀਂ, ਇੱਧਰ ਦੇਖਣ ਵਾਲਾ ਕੁਛ ਨਹੀਂ ਹੈਗਾ। ਇਹ ਕਮਰੇ ਬਣੇ ਹੋਏ ਨੇ ਪਰ ਇਹਨਾਂ ਨੇ ਬੰਦ ਕਰ ਰੱਖੇ ਨੇ, ਆਪਾਂ ਇਹਨਾਂ ਦੇ ਅੰਦਰ ਨਹੀਂ ਜਾ ਸਕਦੇ। ਇੱਧਰਲੀ ਸਾਈਡ ਖੁੱਲਾ ਹੋਇਆ, ਇੱਥੋਂ ਆਪਾਂ ਜਾ ਕੇ ਦੇਖਦੇ ਹਾਂ। ਨਹੀਂ, ਬਟ ਇਹਨਾਂ ਇੱਥੇ ਐਗਜ਼ਿਟ ਲਿਖਿਆ ਹੋਇਆ, ਇੱਧਰਲੀ ਸਾਈਡ ਤੋਂ ਆ ਜਾਓ। ਐਂਟਰੈਂਸ ਇੱਥੇ ਲਿਖਿਆ ਹੋਇਆ, ਆਪਾਂ ਨੂੰ ਰੂਲ ਦੇ ਅਕੋਰਡਿੰਗ ਚੱਲਣਾ ਪਏਗਾ। ਹਾਂਜੀ, ਹੁਣ ਆਪਾਂ ਇੱਥੋਂ ਐਂਟਰ ਹੋਵਾਂਗੇ, ਅੰਦਰ ਜਾ ਕੇ ਦੇਖਦੇ ਹਾਂ ਕੀ ਹੈ ਇਹਦੇ ਅੰਦਰ। ਸ਼ੇਰ ਬੈਠਾ ਹੋਇਆ, ਵੈਸੇ ਬਣਾਇਆ ਹੋਇਆ ਪੱਥਰ ਦਾ, ਓਰੀਜਨਲ ਨਹੀਂ ਹੈਗਾ। ਇੱਧਰ ਦੇਖਦੇ ਆ, ਇੱਧਰ ਸਾਰੇ ਪੰਛੀ ਬਿਠਾਏ ਹੋਏ ਨੇ, ਬਹੁਤ ਸੋਹਣੇ ਨੇ। ਕਲੋਜ਼ ਕਰਕੇ ਦੇਖ ਲਓ। ਹੁਣ ਆਪਾਂ ਇੱਧਰਲੀ ਸਾਈਡ, ਇੱਧਰਲੀ ਸਾਈਡ ਵੀ ਇੱਕ ਬਣਿਆ ਹੋਇਆ, ਦੇਖਦੇ ਆ ਅੰਦਰ ਜਾ ਕੇ। ਹਮ ਇੱਥੇ ਹਿਰਨ ਬਣੇ ਹੋਏ ਨੇ, ਟਾਈਗਰ ਵੀ ਬਣਿਆ ਹੋਇਆ। ਮਤਲਬ ਸੋਹਣਾ ਮੈਨੇਜ, ਸੋਹਣਾ ਡੈਕੋਰੇਟ ਕੀਤਾ ਹੋਇਆ ਇਹਨੂੰ, ਬੱਚਿਆਂ ਦੇ ਦੇਖਣ ਵਾਲੀ ਬਹੁਤ ਸੋਹਣੀ ਚੀਜ਼ ਆ ਇਹ। ਹਾਂਜੀ, ਹੁਣ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਨੈਕਸਟ ਇੱਥੇ ਕੀ ਆ। ਪੰਚਕੂਲਾ ਮੋਰਨੀ ਸੜਕ ਪਰ। ਨੈਕਸਟ ਚੱਲਦੇ ਹਾਂ ਆਪਾਂ ਅੱਗੇ ਦੂਸਰੀ ਸਾਈਡ ਤੇ। ਇੱਧਰ ਜਾ ਕੇ ਦੇਖਦੇ ਹਾਂ। ਸ਼ੇਰ ਨੂੰ ਬੰਨ ਕੇ ਬਿਠਾਇਆ ਹੋਇਆ ਉਹਨਾਂ ਨੇ ਇੱਥੇ, ਦੇਖ ਲਓ। ਐਕਚੁਅਲ 'ਚ ਇਹ ਉੱਪਰ ਤੋਂ ਦੇਖੋ, ਇਹ ਨਾ ਕਿਲੇ ਦੇ ਕਮਰੇ ਨੇ, ਮਤਲਬ ਇੱਥੇ ਰਾਣੀ ਰਹਿੰਦੀ ਹੁੰਦੀ ਸੀਗੀ ਢਾਈ ਸੌ ਸਾਲ ਪਹਿਲਾਂ ਅੱਜ ਤੋਂ। ਬਟ ਇਹਨਾਂ ਨੇ ਹੁਣ ਥੋੜਾ ਬਹੁਤਾ ਫੇਰ ਬਦਲ ਕਰਕੇ ਇਹਨੂੰ ਡੈਕੋਰੇਟ ਕਰਤਾ, ਦੇਖਣ ਯੋਗ ਵਧੀਆ ਇੱਕ ਜਗ੍ਹਾ ਬਣਾਤੀ ਦੇਖਣ ਵਾਲੀ।
ਇੱਧਰਲੀ ਸਾਈਡ ਲੋਕਾਂ ਦੇ ਮੂੰਹ ਟੰਗੇ ਹੋਏ ਆ ਬਣਾ ਬਣਾ ਕੇ ਇਹਨਾਂ ਨੇ। ਹਾਂਜੀ, ਹੁਣ ਆਪਾਂ ਗੇਟ ਤੋਂ ਬਾਹਰ ਜਾ ਕੇ ਦੇਖਦੇ ਆ। ਆਜੋ ਮੇਰੇ ਨਾਲ। ਇੱਧਰ ਮੰਦਿਰ ਬਣਿਆ ਹੋਇਆ, ਇੱਧਰ ਮੰਦਿਰ ਆ, ਕਾਲੀ ਮਾਤਾ ਦਾ ਮੰਦਿਰ। ਆਪਾਂ ਮੱਥਾ ਟੇਕ ਲੈਂਦੇ ਆ। ਜੈ ਮਾਤਾ ਦੀ ਜੀ। ਅੱਜ ਦਾ ਬਲੌਗ ਆਪਾਂ ਇੱਥੇ ਖਤਮ ਕਰਦੇ ਆ। ਕੱਲ ਮਿਲਦੇ ਆ ਆਪਾਂ ਨਵੀਂ ਜਗ੍ਹਾ ਤੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਜਗ੍ਹਾ ਨੂੰ ਐਕਸਪਲੋਰ ਕਰਦੇ ਆ। ਆਪਾਂ ਸਾਰੇ ਚੰਡੀਗੜ੍ਹ ਦੇ ਚੰਗੀਆਂ ਤੋਂ ਚੰਗੀਆਂ, ਮਾੜੀਆਂ ਤੋਂ ਮਾੜੀਆਂ ਸਾਰੀਆਂ ਜਗ੍ਹਾ ਕਵਰ ਕਰਨੀਆਂ ਨੇ। ਬਣੇ ਰਹੋ ਮੇਰੇ ਨਾਲ ਮੇਰੇ ਵੀਡੀਓਜ਼ ਦੇ ਵਿੱਚ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ ਤੇ ਲਾਈਕ ਕਰ ਦਿਓ। Thank you.